ਆਉਣ ਦਾ ਮੌਕਾ ਸੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ। ਹੁਣ ਮੇਰੇ ਵਿਚਾਰ, ਮੇਰੀ ਬੇਨਤੀਆਂ ਤੁਸੀਂ ਮੰਨ ਕੇ 1 ਤਰੀਕ ਨੂੰ ਪੰਜੇ ਚੋਣ
ਇੱਕ ਸਾਨੂੰ ਇੱਕ ਮਾਣ ਸਤਿਕਾਰ ਹੀ ਹੋਊਗਾ ਸਾਡੇ ਵਾਸਤੇ। ਅਸੀਂ ਉਸ ਭੂੰਦੜ ਤੇ ਬੀਬੀ ਹਰਸਿਮਰਤ ਕੌਰ ਨੂੰ ਦਿਖਾਉਣਾ ਹੈ ਵੀ ਤੁਸੀਂ ਤਾਂ ਸਾਡੇ 18, 15, 15 ਸਾਲ ਸਾਡਾ, ਦੇਖੋ, ਜੋ ਅਸੀਂ ਕਹਿੰਦੇ ਹਾਂ ਉਹ ਕਰਦੇ ਹਾਂ। ਇਹ ਨਹੀਂ ਦੂਜੇ ਉਮੀਦਵਾਰਾਂ ਵਾਂਗੂ ਆਪਾਂ ਦੇਖਦੇ ਹਾਂ ਵੀ ਸੁਣਦੇ ਹਾਂ, ਪੜ੍ਹਦੇ ਹਾਂ, ਜਦੋਂ ਕਿਸੇ ਨੂੰ ਟਿਕਟ ਨਹੀਂ ਮਿਲਦੀ, ਉਹ ਕੋਈ ਘਰੇ ਰੁੱਸ ਕੇ ਬੈਠ ਜਾਂਦਾ ਹੈ, ਕੋਈ ਸ਼ਰਤ ਰੱਖ ਲੈਂਦਾ ਹੈ, ਕੋਈ ਮੰਗ ਰੱਖ ਲੈਂਦਾ ਹੈ, ਜਾਂ ਕੋਈ ਪੈਸੇ ਦੀ ਝਾਕ ਕਰਦਾ ਹੈ, ਜਾਂ ਕੋਈ ਕਹਿੰਦਾ ਵੀ ਦਿੱਲੀਓਂ ਵੱਡਾ ਲੀਡਰ ਬੁਲਾ, ਫੇਰ ਮੈਨੂੰ ਕੋਈ ਹਾਂ ਕਰਾ, ਫੇਰ ਮੈਂ ਤੁਰੂੰਗਾ ਨਾ। ਪਰ ਮੈਂ ਹੁਣ ਤੁਹਾਡੇ ਰਾਹੀਂ ਇੱਕ ਮੰਗ ਰੱਖਦਾ ਇਹਨਾਂ ਦੇ ਅੱਗੇ, ਉਹ ਵੀ ਮੰਗ ਇਹ ਹੈ, ਆਪਣੇ ਇੱਕ ਮਾਣ ਸਰਦੂਲਗੜ੍ਹ ਤੋਂ ਵੀ ਕਿਤੇ ਜ਼ਿਆਦਾ ਮਤਲਬ ਉਹ ਹਲਕਾ ਅੱਗੇ ਚਲਾ ਗਿਆ, ਕਿਉਂਕਿ ਉਹਨਾਂ ਨੂੰ ਇੱਕ ਵਧੀਆ ਲੀਡਰ ਮਿਲ ਗਿਆ। ਸੋ ਤੁਹਾਡਾ ਵੀ ਸਾਡੇ ਤੇ ਬਹੁਤ ਵੱਡਾ ਕਰਜ਼ ਹੈ। ਹੋਇਆ ਕਿ ਤਿੰਨ ਵਾਰੀ ਤੁਸੀਂ ਐਮਐਲਏ ਬਣਾਇਆ, ਪਰ ਤਿੰਨੋਂ ਵਾਰੀ ਆਪੋਜੀਸ਼ਨ ਚ ਆ ਗਏ। ਤੇ ਆਪੋਜੀਸ਼ਨ ਦੇ ਵਿੱਚ ਕੁਦਰਤੀ ਜਿਹੜਾ ਵਿਧਾਨ ਸਭਾ ਦਾ ਐਮਐਲਏ ਹੁੰਦਾ ਨਾ, ਉਹਦੇ ਕੋਲੇ ਕੋਈ ਗ੍ਰਾਂਟ ਨਹੀਂ ਹੁੰਦੀ, ਉਹਦੇ ਕੋਲੇ ਕੋਈ ਪੈਸਾ ਨਹੀਂ ਹੁੰਦਾ ਦੇਣ ਨੂੰ। ਹਾਂ, ਜਿਹੜਾ ਮੈਂਬਰ ਪਾਰਲੀਮੈਂਟ ਹੈ, ਉਹ ਚਾਹੇ ਸਰਕਾਰ ਦੇ ਵਿੱਚ ਹੈਗਾ ਚਾਹੇ ਨਹੀਂ ਹੈਗਾ, ਉਹਦੇ ਕੋਲੇ ਸਾਲ ਦਾ 6 ਕਰੋੜ ਰੁਪਇਆ ਹੁੰਦਾ ਹੈ। ਉਹਦੇ ਕੋਲੇ ਇੰਨੀਆਂ ਕੁ ਸਕੀਮਾਂ ਹੁੰਦੀਆਂ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੂਰੀ ਰਾਤ ਲੱਗ ਜੂ ਜੇ ਮੈਂ ਗਿਣਾਉਣ ਲੱਗ ਜਾਂ ਉਹਦੀ ਪਾਵਰਾਂ। ਸੋ ਤੁਹਾਡੇ ਨਾਲ ਕੋਈ ਇਕੱਲਾ ਵੋਟਾਂ ਦਾ ਰਿਸ਼ਤਾ ਨਹੀਂ, ਤੁਹਾਡੇ ਨਾਲ ਇੱਕ ਭਰੱਪਾ ਵੀ ਹੈ, ਭਾਈਚਾਰਾ ਵੀ ਹੈ। ਆ ਬੈਠੇ ਜੀਤ ਸਿੰਘ ਹੋਰ ਮੈਨੂੰ ਗੱਲਾਂ ਸੁਣਾਉਂਦੇ ਹੁੰਦੇ ਸਰਪੰਚ ਸਾਹਿਬ ਵੀ ਮੇਰੇ ਦਾਦਾ ਜੀ ਬਾਰੇ, ਉਹ ਕਈ ਕਈ ਦਿਨ ਇੱਥੇ ਰਹਿੰਦੇ। ਸਰਕਾਰ ਨੂੰ ਜਗਾਉਣਾ ਜ਼ਰੂਰੀ ਹੈ, ਨਹੀਂ ਉਹਨੂੰ ਐਂ ਲੱਗੂਗਾ ਵੀ ਲੋਕ ਤਾਂ ਖਬਰ ਨਹੀਂ ਸਾਡੇ ਬਦਲਾਅ ਦੇ ਚੱਕਰ 'ਚ ਹੀ ਫਿਰਦੇ ਐ, ਸਾਨੂੰ ਵੋਟਾਂ ਪਾ ਦਿਆ ਕਰਨਗੇ। ਉਹਨਾਂ ਨੂੰ ਜਗਾਉਣਾ ਜ਼ਰੂਰੀ ਹੈ, ਉਹਨਾਂ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਇਹਨਾਂ ਨੂੰ ਜਿਤਾਵਾਂਗੇ ਤਾਂ ਸ਼ਾਇਦ ਉਹਨਾਂ ਦੇ ਕੰਨ ਤੇ ਜੂੰ ਸਰਕ ਜੇ, ਤਾਂ ਸ਼ਾਇਦ ਉਹਨਾਂ ਨੂੰ ਸਮਝ ਆ ਜੇ ਵੀ ਪੰਜਾਬ ਦੇ ਲੋਕ ਸਾਡੇ ਤੋਂ ਨਾਰਾਜ਼ ਨੇ। ਅਸੀਂ ਜਿਹੜੇ ਵਾਅਦੇ ਕੀਤੇ, ਜਿਹੜੇ ਮੈਂ ਤੁਹਾਨੂੰ ਗਿਣਾਏ ਨੇ, ਸ਼ਾਇਦ ਉਹ ਵਾਅਦਿਆਂ ਤੇ ਉਹ ਗੌਰ ਕਰ ਲੈਣ, ਸ਼ਾਇਦ ਕੋਈ ਪੰਜਾਬ ਦਾ ਉਹ ਭਲਾ ਕਰ।